ਪਿਛਲੀ ਵੀਡੀਓ ਵਿੱਚ ਅਸੀਂ ਜਾਣਿਆ ਸੀਗਾ ਕਿ ਪੈਰ ਆਖਿਰਕਾਰ ਸੁੱਜੇ ਕਿਉਂ ਰਹਿੰਦੇ ਹਨ, ਇਹਨਾਂ ਦੇ ਕਿਹੜੇ-ਕਿਹੜੇ ਕਾਰਨ ਹਨ ਤੇ ਕਿਹੜੀਆਂ-ਕਿਹੜੀਆਂ ਗੰਭੀਰ ਬਿਮਾਰੀਆਂ ਹੋਣ ਦਾ ਸੰਕੇਤ ਦਿੰਦੇ ਹਨ। ਤੇ ਅੱਜ ਅਸੀਂ ਗੱਲ ਕਰਾਂਗੇ ਉਹ ਇੰਪੋਰਟੈਂਟ ਚੀਜ਼ ਦੀ, ਉਹ ਹੈ ਇਸ ਦਾ ਇਲਾਜ। ਜੇ ਤੁਹਾਡੇ ਪੈਰ ਅਕਸਰ ਹੈਵੀ ਰਹਿੰਦੇ ਨੇ ਜਾਂ ਸੁੱਜੇ ਰਹਿੰਦੇ ਨੇ ਤਾਂ ਟੈਨਸ਼ਨ ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ, ਕਿਉਂਕਿ ਬਹੁਤ ਛੋਟੇ-ਛੋਟੇ ਸਿੰਪਲ ਜਿਹੇ ਲਾਈਫ ਸਟਾਈਲ ਚੇਂਜਸ ਕਰਕੇ, ਕੁਝ ਡਾਈਟ ਦੇ ਵਿੱਚ ਚੇਂਜਸ ਕਰਕੇ ਤੇ ਆਯੁਰਵੈਦਿਕ ਨੁਸਖਿਆਂ ਨਾਲ ਇਸ ਨੂੰ ਕਾਬੂ ਕੀਤਾ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ health and lifestyle coach Rajwinder Kaur ਤੇ ਤੁਹਾਡਾ ਆਪਣੇ ਹੈਲਥ ਚੈਨਲ Tandrust Punjab ਵਿੱਚ ਸਾਰਿਆਂ ਦਾ ਸਵਾਗਤ ਹੈ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਗੱਲ ਕਰਦੇ ਹਾਂ ਕਿ ਪੈਰਾਂ ਦੀ ਸੋਜ ਨੂੰ ਖਤਮ ਕਰਨ ਦੇ ਲਈ ਤੁਹਾਨੂੰ ਕੀ ਕੀ ਕਰਨਾ ਪਵੇਗਾ। ਸੋ ਨੰਬਰ ਇੱਕ ਤੇ ਉਹ ਹੈ ਮੂਵਮੈਂਟ, ਮਤਲਬ ਹਰਕਤ। ਸੋ ਮੂਵਮੈਂਟ ਹੀ ਮੈਡੀਸਿਨ ਹੈ। ਜੇ ਅਸੀਂ ਘੰਟਿਆਂ ਤੱਕ ਬੈਠੇ ਜਾਂ ਖੜੇ ਰਹੀਏ ਤਾਂ ਬਲੱਡ ਹੇਠਾਂ ਪੈਰਾਂ ਵਿੱਚ ਇਕੱਠਾ ਹੋਣ ਲੱਗ ਜਾਂਦਾ ਹੈ। ਇਸ ਲਈ ਹਰ ਇੱਕ ਘੰਟੇ ਬਾਅਦ ਤੁਹਾਨੂੰ ਉੱਠ ਕੇ ਚੱਲਣਾ ਬਹੁਤ ਜ਼ਰੂਰੀ ਹੈ। ਦੋ ਤੋਂ ਤਿੰਨ ਮਿੰਟ ਦੇ ਲਈ ਸਟ੍ਰੈਚ ਕਰੋ, ਪੈਰਾਂ ਨੂੰ ਘੁਮਾਓ। ਜੇ ਕੰਮ ਤੁਹਾਡਾ ਸੀਡੈਂਟਰੀ ਹੈ, ਮਤਲਬ ਬੈਠਣ ਵਾਲਾ ਤੁਹਾਡਾ ਕੰਮ ਹੈ, ਤਾਂ ਸੋ ਘੱਟੋ ਘੱਟ ਆਪਣੇ ਗਿੱਟਿਆਂ ਨੂੰ ਘੁਮਾਉਂਦੇ ਰਹੋ। ਸੋ ਤੁਸੀਂ ਸ਼ਾਮ ਵੇਲੇ ਦਸ ਮਿੰਟ ਲਈ ਪੈਰਾਂ ਨੂੰ ਪਿੱਲੋ ਤੇ ਰੱਖੋ ਜਾਂ ਕੰਧ ਵੱਲ ਨੂੰ ਉੱਪਰ ਕਰੋ। ਇਸ ਨਾਲ ਪੈਰਾਂ ਦੇ ਵਿੱਚ ਜਿਹੜਾ ਆਇਆ ਫਲੂਇਡ ਹੁੰਦਾ ਹੈ ਉਹ ਵਾਪਸ ਹਾਰਟ ਵੱਲ ਨੂੰ ਜਾਵੇਗਾ, ਕਿਉਂਕਿ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਕਿ ਜੇ ਥੋੜ੍ਹੀ ਥੋੜ੍ਹੀ ਵੀ ਤੁਸੀਂ ਮੂਵਮੈਂਟ ਕਰਦੇ ਰਹੋ ਹਰ ਇੱਕ ਘੰਟੇ ਬਾਅਦ ਤੇ ਤੁਹਾਡੀ ਸਵੈਲਿੰਗ ਨੂੰ ਬਹੁਤ ਜ਼ਿਆਦਾ ਘੱਟ ਕੀਤਾ ਜਾ ਸਕਦਾ ਹੈ। ਇਸ ਕਰਕੇ ਬਿਲਕੁਲ ਤੁਸੀਂ ਇਸ ਨੂੰ ਨਜ਼ਰ ਅੰਦਾਜ਼ ਨਹੀਂ ਕਰਨਾ ਹੈ। ਸੋ ਹਰ ਇੱਕ ਘੰਟੇ ਬਾਅਦ ਦੋ ਤੋਂ ਤਿੰਨ ਮਿੰਟ ਦੇ ਲਈ ਉੱਠ ਕੇ ਟਹਿਲੋ, ਉੱਠ ਕੇ ਤੁਸੀਂ ਚੱਲ ਸਕਦੇ ਹੋ। ਸੋ ਜਿਹੜਾ ਵੀ ਤੁਹਾਡਾ ਛੋਟਾ ਮੋਟਾ ਕੰਮ ਹੈ ਉਹ ਤੁਸੀਂ ਨਿਪਟਾ ਸਕਦੇ ਹੋ। ਸੋ ਨੰਬਰ ਦੋ ਤੇ ਆਪਾਂ ਗੱਲ ਕਰਦੇ ਹਾਂ, ਉਹ ਹੈ ਕੰਪਰੈਸ਼ਨ ਸੌਕਸ। ਸੋ ਜੇ ਕੰਮ ਤੁਹਾਡਾ ਖੜੇ ਰਹਿਣ ਵਾਲਾ ਹੈ ਜਾਂ ਫਿਰ ਤੁਹਾਨੂੰ ਵੈਰੀਕੋਜ਼ ਵੇਨ ਦੀ ਸਮੱਸਿਆ ਹੋ ਗਈ ਹੈ ਤੇ ਉਸ ਕੇਸ ਦੇ ਵਿੱਚ ਕੰਪਰੈਸ਼ਨ ਸੌਕਸ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਤੁਹਾਡੇ ਪੈਰਾਂ ਤੇ ਲੱਤਾਂ ਦੀਆਂ ਪ੍ਰੋਬਲਮਸ ਨੂੰ ਘੱਟ ਕਰਨ ਦੇ ਲਈ ਤੇ ਉਹਨਾਂ ਤੋਂ ਬਚੇ ਰਹਿਣ ਦੇ ਲਈ, ਤੇ ਪੈਰਾਂ ਦੇ ਵਿੱਚ ਜਿਹੜੀ ਤੁਹਾਡੀ ਸੋਜ ਆਈ ਹੁੰਦੀ ਹੈ ਉਸ ਨੂੰ ਖਤਮ ਕਰਨ ਦਾ ਕੰਮ ਕਰਦੀ ਹੈ ਇਹ ਕੰਪਰੈਸ਼ਨ ਸੌਕਸ, ਕਿਉਂਕਿ ਇਹ ਸੌਕਸ ਹੌਲੀ ਹੌਲੀ ਪ੍ਰੈਸ਼ਰ ਪਾ ਕੇ ਤੁਹਾਡੀਆਂ ਨਸਾਂ ਨਾੜੀਆਂ ਨੂੰ ਸਪੋਰਟ ਕਰਦੀ ਹੈ, ਬਲੱਡ ਪੂਲਿੰਗ ਮਤਲਬ ਖੂਨ ਨੂੰ ਇਕੱਠਾ ਹੋਣ ਤੇ ਰੋਕਦੀ ਹੈ। ਸੋ ਜਦੋਂ ਇਹ ਕੰਪਰੈਸ਼ਨ ਸੌਕਸ ਤੁਹਾਡੇ ਗਿੱਟਿਆਂ ਤੇ ਪ੍ਰੈਸ਼ਰ ਪਾਏਗੀ ਤੇ ਤੁਹਾਡਾ ਖੂਨ ਦਾ ਸੰਚਾਰ ਤੁਹਾਡੇ ਦਿਲ ਵੱਲ ਨੂੰ ਜਾਣ ਲੱਗੇਗਾ ਤੇ ਉੱਥੋਂ ਤੁਹਾਡਾ ਜਿਹੜਾ ਦਿਲ ਹੈਗਾ ਫਰੈਸ਼ ਖੂਨ ਵਾਪਸ ਤੁਹਾਡੀਆਂ ਲੱਤਾਂ ਵੱਲ, ਪਿੰਜਣੀਆਂ ਵੱਲ ਭੇਜੇਗਾ ਤੇ ਪਿੰਜਣੀਆਂ ਤੁਹਾਡੀਆਂ ਹਾਰਟ ਵੱਲ ਨੂੰ ਲੈ ਕੇ ਜਾਣਗੀਆਂ ਸੋ ਪੁਰਾਣਾ ਬਲੱਡ। ਸੋ ਇਸ ਤਰ੍ਹਾਂ ਬਲੱਡ ਜਿਹੜਾ ਆ ਉੱਥੇ ਇਕੱਠਾ ਨਹੀਂ ਹੋਏਗਾ, ਬਲੱਡ ਸਰਕੂਲੇਸ਼ਨ ਬਣਿਆ ਰਹੇਗਾ ਅਗਰ ਤੁਸੀਂ ਕੰਪਰੈਸ਼ਨ ਸੌਕਸ ਦਾ ਇਸਤੇਮਾਲ ਰੈਗੂਲਰ ਕਰਨਾ ਸ਼ੁਰੂ ਕਰ ਦਿੰਦੇ ਹੋ। ਡਾਕਟਰ ਵੀ ਇਹੀ ਰეკਮੈਂਡ ਕਰਦੇ ਨੇ ਤੇ ਆਯੁਰਵੈਦਿਕ ਵੀ ਕਹਿੰਦਾ ਹੈ ਕਿ ਅਗਰ ਜਿਹੜੀ ਚੀਜ਼ ਤੁਹਾਡੀ ਵੀਕ ਹੈ ਤੇ ਉਸ ਨੂੰ ਸਹਾਰਾ ਦੇਣਾ ਬਹੁਤ ਜ਼ਿਆਦਾ ਫਾਇਦੇਮੰਦ ਰਹਿੰਦਾ ਹੈ।
ਇਸ ਕਰਕੇ ਤੁਸੀਂ ਆਪਣੀਆਂ ਲੱਤਾਂ ਤੇ ਪੈਰਾਂ ਨੂੰ ਇਸ ਦੇ ਨਾਲ ਸਹਾਰਾ ਦੇ ਸਕਦੇ ਹੋ। ਇਸ ਤੋਂ ਇਲਾਵਾ ਮੈਂ ਕੰਪਰੈਸ਼ਨ ਸੌਕਸ ਤੇ ਇਹ ਇੱਕ ਡਿਟੇਲ ਵੀਡੀਓ ਬਣਾਈ ਹੋਈ ਹੈ, ਜਿਸ ਦੇ ਵਿੱਚ ਮੈਂ ਦੱਸਿਆ ਹੋਇਆ ਹੈ ਕਿ ਕੰਪਰੈਸ਼ਨ ਸੌਕਸ ਕਿਵੇਂ ਹੈਲਪ ਕਰਦੀ ਹੈ ਤੁਹਾਡੇ ਪੈਰਾਂ ਤੇ ਲੱਤਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ, ਇਹ ਕਿਹਨਾਂ ਕਿਹਨਾਂ ਨੂੰ ਪਹਿਨਣੀਆਂ ਚਾਹੀਦੀਆਂ ਹਨ ਤੇ ਕਿੰਨੀ ਦੇਰ ਤੱਕ ਪਹਿਨਣੀਆਂ ਚਾਹੀਦੀਆਂ ਹਨ। ਸੋ ਇਸ ਦੇ ਵਿੱਚ ਹਰ ਤਰ੍ਹਾਂ ਦੀ ਡਿਟੇਲ ਮੈਂ ਇਨਫੋਰਮੇਸ਼ਨ ਦਿੱਤੀ ਹੈ। ਸੋ ਤੁਸੀਂ ਇਸ ਕਰਕੇ ਵੀਡੀਓ ਨੂੰ ਜ਼ਰੂਰ ਦੇਖ ਲਿਓ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਚੰਗੀ ਕੁਆਲਿਟੀ ਦੀ ਕੰਪਰੈਸ਼ਨ ਸੌਕਸ ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ ਤੇ ਮੈਂ ਇਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੈ, ਤੇ ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਇੱਥੋਂ ਆਨਲਾਈਨ ਪਰਚੇਜ਼ ਕਰ ਸਕਦੇ ਹੋ। ਬਾਕੀ ਅਗਰ ਤੁਹਾਡੇ ਜੋ ਵੀ ਕੈਮਿਸਟ ਸ਼ਾਪ ਹੈ, ਦਵਾਈਆਂ ਦੀਆਂ ਦੁਕਾਨਾਂ ਹਨ, ਤੇ ਤੁਸੀਂ ਉੱਥੋਂ ਵੀ ਪਰਚੇਜ਼ ਕਰ ਸਕਦੇ ਹੋ। ਸੋ ਜਿੱਥੋਂ ਵੀ ਤੁਹਾਡਾ ਮਨ ਕਰੇ, ਲੇਕਿਨ ਵਧੀਆ ਕੁਆਲਿਟੀ ਦੀ ਹੋਣੀ ਚਾਹੀਦੀ ਹੈ। ਸੋ ਇਸ ਤੋਂ ਬਾਅਦ ਨੰਬਰ ਤਿੰਨ ਤੇ ਗੱਲ ਕਰੀਏ ਕਿ ਪੈਰਾਂ ਦੀ ਸੋਜ ਨੂੰ ਕਿਵੇਂ ਘਟਾਇਆ ਜਾਵੇ, ਉਹ ਹੈ ਨਮਕ ਨੂੰ ਕੰਟਰੋਲ ਕਰਕੇ ਆਪਣੀ ਡਾਈਟ ਦੇ ਵਿੱਚ। ਇਹ ਸਭ ਤੋਂ ਸਿੰਪਲ ਸੋਲਿਊਸ਼ਨ ਹੈ, ਪਰ ਸਭ ਤੋਂ ਜ਼ਿਆਦਾ ਇਗਨੋਰ ਹੋਣ ਵਾਲਾ ਸੋਲਿਊਸ਼ਨ ਹੈ। ਸੋ ਇਸ ਕਰਕੇ ਨਮਕ ਨੂੰ ਘਟਾਉਣਾ ਬਹੁਤ ਜ਼ਰੂਰੀ ਹੈ ਤੁਹਾਨੂੰ ਆਪਣੀ ਡਾਈਟ ਦੇ ਵਿੱਚੋਂ, ਕਿਉਂਕਿ ਨਮਕ ਤੁਹਾਡੀ ਬਾਡੀ ਵਿੱਚ ਪਾਣੀ ਨੂੰ ਰੋਕਣ ਦਾ ਕੰਮ ਕਰਦਾ ਹੈ ਤੇ ਜਦੋਂ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਨਮਕ ਖਾਂਦੇ ਹੋ ਤਾਂ ਜ਼ਰੂਰਤ ਤੋਂ ਜ਼ਿਆਦਾ ਪਾਣੀ ਜਿਹੜਾ ਤੁਹਾਡੀ ਬਾਡੀ ਵਿੱਚ ਰੁਕਣ ਲੱਗ ਜਾਂਦਾ ਹੈ, ਜਿਸ ਦੇ ਕਰਕੇ ਤੁਹਾਡੀ ਬਾਡੀ ਦੇ ਵਿੱਚ ਜ਼ਿਆਦਾ ਸਵੈਲਿੰਗ ਰਹਿੰਦੀ ਹੈ ਤੇ ਇਹ ਲੱਤਾਂ ਤੇ ਪੈਰਾਂ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਹੈ ਤੇ ਤੁਹਾਡੀ ਬਾਡੀ ਦੇ ਵਿੱਚ ਇਨਫਲੇਮੇਸ਼ਨ ਰਹਿਣ ਲੱਗ ਜਾਂਦੀ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਬਹੁਤ ਜ਼ਿਆਦਾ ਨਮਕੀਨ ਚੀਜ਼ਾਂ ਖਾਂਦੇ ਹੋ, ਚਿਪਸ ਖਾਂਦੇ ਹੋ, ਬਹੁਤ ਜ਼ਿਆਦਾ ਅਚਾਰ ਖਾਂਦੇ ਹੋ, ਬਹੁਤ ਜ਼ਿਆਦਾ ਪ੍ਰੋਸੈਸਡ ਫੂਡ ਖਾਂਦੇ ਹੋ, ਜਿੰਨੀਆਂ ਵੀ ਪੈਕੇਜ ਦੇ ਵਿੱਚ ਚੀਜ਼ਾਂ ਆਉਂਦੀਆਂ ਹੈਗੀਆਂ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸੋਡੀਅਮ ਦੀ ਮਾਤਰਾ ਹੁੰਦੀ ਹੈ ਤੇ ਸੋਡੀਅਮ ਤੁਹਾਡੀ ਬਾਡੀ ਦੇ ਵਿੱਚ ਵਾਟਰ ਰਿਟੈਂਸ਼ਨ ਦੀ ਪ੍ਰੋਬਲਮ ਕ੍ਰੀਏਟ ਕਰਦਾ ਹੈ, ਮਤਲਬ ਤੁਹਾਡੀ ਬਾਡੀ ਦੇ ਵਿੱਚ ਸਵੈਲਿੰਗ ਬਣੀ ਰਹਿੰਦੀ ਹੈ, ਸੋ ਜਿਹੜੀ ਕਿ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਤੁਹਾਨੂੰ ਆਪਣੀ ਡਾਈਟ ਦੇ ਵਿੱਚੋਂ ਨਮਕ ਨੂੰ ਘਟਾਉਣਾ ਪਏਗਾ, ਘੱਟ ਤੋਂ ਘੱਟ ਇਸਤੇਮਾਲ ਕਰਨਾ ਪਵੇਗਾ। ਤੇ ਸੋ ਹੁਣ ਨੰਬਰ ਚਾਰ ਤੇ ਗੱਲ ਕਰੀਏ ਕਿ ਪੈਰਾਂ ਦੀ ਸੋਜ ਨੂੰ ਘਟਾਉਣ ਦੇ ਲਈ ਤੁਹਾਨੂੰ ਕਿਹੜਾ ਕੰਮ ਕਰਨਾ ਹੈ, ਉਹ ਹੈ ਪਾਣੀ ਜ਼ਿਆਦਾ ਪੀਓ, ਸਟੇ ਹਾਈਡਰੇਟਡ। ਇਹ ਤੁਹਾਨੂੰ ਅਜੀਬ ਲੱਗਦਾ ਹੈ, ਪਰ ਇਹ ਬਿਲਕੁਲ ਸੱਚਾਈ ਹੈ ਕਿ ਜਿੰਨਾ ਘੱਟ ਤੁਸੀਂ ਪਾਣੀ ਪੀਂਦੇ ਹੋ ਓਨੀ ਜ਼ਿਆਦਾ ਤੁਹਾਡੀ ਬਾਡੀ ਦੇ ਵਿੱਚ ਇਨਫਲਾਮੇਸ਼ਨ ਹੁੰਦੀ ਹੈ, ਵਾਟਰ ਰਿਟੈਂਸ਼ਨ ਹੁੰਦੀ ਹੈ, ਉਨੀ ਜ਼ਿਆਦਾ ਤੁਹਾਡੀ ਬਾਡੀ ਪਾਣੀ ਨੂੰ ਸਟੋਰ ਕਰਕੇ ਰੱਖਣ ਲੱਗ ਜਾਏਗੀ, ਕਿਉਂਕਿ ਉਸ ਨੂੰ ਪਤਾ ਹੈ ਕਿ ਜਿੰਨਾ ਤੁਹਾਡੀ ਬਾਡੀ ਨੂੰ ਪਾਣੀ ਚਾਹੀਦਾ ਹੈ ਤੁਸੀਂ ਉਨਾ ਪਾਣੀ ਨਹੀਂ ਪੀਂਦੇ ਹੋ। ਇਸ ਕਰਕੇ ਤੁਹਾਡੀ ਬਾਡੀ ਬਹੁਤ ਹੀ ਇੰਟੈਲੀਜੈਂਟ ਹੈ, ਇਸ ਕਰਕੇ ਉਹ ਪਾਣੀ ਨੂੰ ਸਟੋਰ ਕਰਕੇ ਰੱਖਣ ਲੱਗ ਜਾਂਦੀ ਹੈ ਜ਼ਰੂਰਤ ਤੋਂ ਜ਼ਿਆਦਾ, ਕਿਉਂਕਿ ਉਸ ਨੂੰ ਲੱਗਦਾ ਹੈ ਤੁਸੀਂ ਫਿਊਚਰ ਦੇ ਵਿੱਚ ਉਸ ਨੂੰ ਪਾਣੀ ਨਹੀਂ ਦਿਓਗੇ। ਸੋ ਇਸ ਦੇ ਨਾਲ ਕੀ ਹੋਏਗਾ ਕਿ ਤੁਹਾਡੀ ਬਾਡੀ ਦੇ ਵਿੱਚ ਫੁਲਾਵਟ ਰਹਿਣ ਲੱਗ ਜਾਏਗੀ, ਤੁਹਾਨੂੰ ਇਨਫਲਾਮੇਸ਼ਨ ਰਹਿਣ ਲੱਗ ਜਾਏਗੀ, ਵਾਟਰ ਰਿਟੈਂਸ਼ਨ ਰਹਿਣ ਲੱਗ ਜਾਏਗੀ, ਮਤਲਬ ਤਾਂ ਕਰਕੇ ਤੁਹਾਡੀਆਂ ਲੱਤਾਂ ਤੇ ਪੈਰ ਜਿਹੜੇ ਆ ਉਹ ਸੁੱਜੇ ਰਹਿੰਦੇ ਹਨ, ਤੁਹਾਨੂੰ ਹੱਥ ਸੁੱਜਣ ਨੂੰ ਦੇਖਣ ਨੂੰ ਮਿਲਦੇ ਹੈ ਜਾਂ ਤੁਹਾਡੀਆਂ ਅੱਖਾਂ ਦੇ ਉੱਪਰ ਵੀ ਸਵੈਲਿੰਗ ਦੇਖਣ ਨੂੰ ਮਿਲਦੀ ਹੈ। ਸੋ ਇਹ ਵਾਟਰ ਰਿਟੈਂਸ਼ਨ ਕਰਕੇ ਹੁੰਦਾ ਹੈ ਤੇ ਇਹ ਉਦੋਂ ਹੁੰਦਾ ਹੈ ਜਦੋਂ ਜ਼ਿਆਦਾ ਨਮਕ ਤੁਸੀਂ ਜਦੋਂ ਜ਼ਿਆਦਾ ਖਾਂਦੇ ਹੋ ਤੇ ਜ਼ਿਆਦਾ ਪ੍ਰੋਸੈਸਡ ਫੂਡ ਖਾਂਦੇ ਹੋ ਤੇ ਘੱਟ ਪਾਣੀ ਪੀਂਦੇ ਹੋ। ਇਸ ਲਈ ਬਹੁਤ ਜ਼ਰੂਰੀ ਹੈ ਦਿਨ ਦੇ ਵਿੱਚ ਘੱਟ ਤੋਂ ਘੱਟ ਦੋ ਤੋਂ ਢਾਈ ਲੀਟਰ ਪਾਣੀ ਜ਼ਰੂਰ ਪੀਣਾ ਹੈ, ਮਤਲਬ ਤੁਹਾਨੂੰ ਛੇ ਤੋਂ ਅੱਠ ਗਲਾਸ ਜਿਹੜੇ ਆ ਡੇਲੀ ਤੁਹਾਨੂੰ ਪਾਣੀ ਘੱਟ ਤੋਂ ਘੱਟ ਤਾਂ ਇਹ ਇੰਨੇ ਪੀਣੇ ਹੀ ਚਾਹੀਦੇ ਹਨ। ਵਾਟਰ ਰਿਟੈਂਸ਼ਨ ਦੀ ਪ੍ਰੋਬਲਮ ਨੂੰ ਵੀ ਅਗਰ ਤੁਸੀਂ ਰੋਕਣਾ ਹੈ ਤੇ ਰੈਗੂਲਰ ਆਪਣੇ ਪਾਣੀ ਦੇ ਵਿੱਚ ਰਾਤ ਨੂੰ ਕੁਝ ਚੀਜ਼ਾਂ, ਕੁਝ ਮਸਾਲੇ ਜਿਹੜੇ ਹੁੰਦੇ ਆ, ਉਹ ਭਿਓ ਕੇ ਰੱਖਣਾ ਸ਼ੁਰੂ ਕਰੋ ਤੇ ਸਵੇਰੇ ਉਹਨਾਂ ਨੂੰ ਖਾਲੀ ਪੇਟ ਤੁਸੀਂ ਲੈਣਾ ਸ਼ੁਰੂ ਕਰੋ। ਜਿਵੇਂ ਕਿ ਤੁਸੀਂ ਕਦੇ ਰਾਤ ਨੂੰ ਇੱਕ ਚਮਚ ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਜੀਰਾ ਪਾ ਸਕਦੇ ਹੋ, ਅਗਲੇ ਦਿਨ ਤੁਸੀਂ ਅਜਵਾਇਣ ਵਾਲਾ ਪਾਣੀ ਪੀ ਸਕਦੇ ਹੋ, ਫਿਰ ਕਿਸੇ ਦਿਨ ਤੁਸੀਂ ਪੁਦੀਨੇ ਵਾਲਾ ਜਾਂ ਤੁਲਸੀ ਵਾਲਾ ਪੀ ਸਕਦੇ ਹੋ, ਜਾਂ ਤੁਸੀਂ ਅਦਰਕ ਵਗੈਰਾ ਜਿਹੜਾ ਪਾ ਕੇ, ਨਿੰਬੂ ਪਾ ਕੇ ਉਹ ਸਵੇਰੇ ਖਾਲੀ ਪੇਟ ਪਾਣੀ ਪੀ ਸਕਦੇ ਹੋ। ਇਸ ਦੇ ਨਾਲ ਕੀ ਹੋਏਗਾ ਕਿ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਐਕਸਟਰਾ ਨਮਕ ਹੁੰਦਾ ਆ, ਉਸ ਨੂੰ ਬਾਹਰ ਕੱਢਣ ਦਾ ਕੰਮ ਕਰਦਾ ਹੈ ਇਹ ਤੁਹਾਡਾ ਡਿਟੌਕਸ ਡਰਿੰਕ। ਇਸ ਤੋਂ ਇਲਾਵਾ ਤੁਹਾਨੂੰ ਬਹੁਤ ਸਾਰੇ ਇਹਨਾਂ ਦੇ ਹੈਲਥ ਬੈਨੀਫਿਟਸ ਮਿਲਦੇ ਹਨ। ਤੁਹਾਡਾ weight loss, ਤੁਹਾਡਾ ਮੈਟਾਬੋਲਿਜ਼ਮ ਨੂੰ ਫਾਸਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੇ ਨੇ ਇਹ ਪਾਣੀ, ਤੇ ਤੁਹਾਡੀ ਸਰੀਰ ਦੀ ਗੰਦਗੀ ਨੂੰ ਬਾਹਰ ਕੱਢਣ ਦਾ ਕੰਮ ਕਰਦੇ ਨੇ। ਤੇ ਇਸ ਕਰਕੇ ਇਸ ਤਰ੍ਹਾਂ ਪਾਣੀ ਪੀਣਾ ਸ਼ੁਰੂ ਕਰੋ ਤੇ ਹਾਈਡਰੇਸ਼ਨ ਜਿਹੜੀ ਹੈ ਤੁਹਾਡੀ ਬਾਡੀ ਵਿੱਚ ਬਣੀ ਰਹੇਗੀ ਤੇ ਤੁਹਾਨੂੰ ਪਾਣੀ ਦੀ ਕਮੀ ਨਹੀਂ ਹੋਏਗੀ। ਅਲਟੀਮੇਟਲੀ ਤੁਹਾਡੀ ਬਾਡੀ ਵਿੱਚ ਸੋਜ ਨਹੀਂ ਆਏਗੀ ਤੇ ਤੁਹਾਡੇ ਪੈਰਾਂ ਦੇ ਵਿੱਚ ਵੀ ਨਹੀਂ ਆਏਗੀ। ਹੁਣ ਨੰਬਰ ਪੰਜ ਤੇ ਗੱਲ ਕਰੀਏ ਕਿ ਜਿਹੜਾ ਤੁਸੀਂ ਚੇਂਜ ਕਰਨਾ ਹੈ, ਉਹ ਹੈ ਇਹੋ ਜਿਹੇ ਕਿਹੜੇ ਖਾਣੇ ਖਾਣੇ ਹਨ ਜਿਹੜੇ ਤੁਹਾਡੇ ਪੈਰਾਂ ਦੀ ਸਵੈਲਿੰਗ ਨੂੰ ਜਾਂ ਓਵਰਆਲ ਬਾਡੀ ਦੀ ਸਵੈਲਿੰਗ ਨੂੰ ਖਤਮ ਕਰਨ ਦਾ ਕੰਮ ਕਰਦੇ ਨੇ। ਸੋ ਨੰਬਰ ਵਨ ਤੇ ਗੱਲ ਕਰੀਏ, ਉਹ ਹੈ ਵਾਟਰ ਰਿਚ ਫੂਡ। ਹੁਣ ਵਾਟਰ ਰਿਚ ਫੂਡ ਕਿਹੜੇ ਹੁੰਦੇ ਆ? ਇਹੋ ਜਿਹਾ ਸਲਾਦ ਖਾਣਾ, ਇਹੋ ਜਿਹੀਆਂ ਸਬਜ਼ੀਆਂ, ਜਿਵੇਂ ਕਿ ਘੀਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ, ਖੀਰੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ, ਟਿੰਡਾ, ਤੋਰੀ। ਸੋ ਇਹਨਾਂ ਨੂੰ ਆਪਣੀ ਜਿਹੜੀ ਹੈ ਰੂਟੀਨ ਦੇ ਵਿੱਚ ਇਹ ਸਬਜ਼ੀਆਂ ਨੂੰ ਖਾਣਾ ਸ਼ੁਰੂ ਕਰੋ। ਇਹ ਤੁਹਾਡੀ ਬਾਡੀ ਨੂੰ ਹਾਈਡਰੇਟ ਕਰਕੇ ਰੱਖਦੀਆਂ ਹਨ ਇਹ ਸਬਜ਼ੀਆਂ। ਇਸ ਤੋਂ ਇਲਾਵਾ ਤੁਸੀਂ ਪੋਟਾਸ਼ੀਅਮ ਰਿਚ ਫੂਡ ਖਾਣਾ ਹੈ। ਸੋ ਪੋਟਾਸ਼ੀਅਮ ਰਿਚ ਫੂਡ ਦੇ ਵਿੱਚ ਗੱਲ ਕਰੀਏ ਤੇ ਤੁਸੀਂ ਕੇਲੇ ਖਾ ਸਕਦੇ ਹੋ, ਨਾਰੀਅਲ ਪਾਣੀ ਤੁਸੀਂ ਲੈ ਸਕਦੇ ਹੋ ਤੇ ਸਰਦੀਆਂ ਦੇ ਵਿੱਚ ਸ਼ੱਕਰਕੰਦੀ ਰੈਗੂਲਰ ਆਪਣੀ ਡਾਈਟ ਦੇ ਵਿੱਚ ਲੈਣਾ ਸ਼ੁਰੂ ਕਰੋ, ਕਿਉਂਕਿ ਇਹ ਪੋਟਾਸ਼ੀਅਮ ਰਿਚ ਫੂਡ ਜਿਹੜੇ ਹੁੰਦੇ ਆ ਤੁਹਾਡੀ ਬਾਡੀ ਦੇ ਵਿੱਚ ਸੋਡੀਅਮ ਦੇ ਬੈਲੈਂਸ ਨੂੰ ਬਣਾ ਕੇ ਰੱਖਦੇ ਆ, ਜਿਸ ਦੇ ਕਰਕੇ ਤੁਹਾਨੂੰ ਵਾਟਰ ਰਿਟੈਂਸ਼ਨ ਜਿਹੜੇ ਆ ਇਹ ਘਟਾਉਣ ਦੇ ਵਿੱਚ ਮਦਦ ਕਰਦੇ ਆ। ਇਸ ਤੋਂ ਇਲਾਵਾ ਓਮੇਗਾ ਥ੍ਰੀ ਰਿਚ ਫੂਡ ਖਾਣਾ ਸ਼ੁਰੂ ਕਰੋ, ਜਿਸ ਦੇ ਵਿੱਚ ਅਲਸੀ, ਚੀਆ ਸੀਡਸ, ਅਖਰੋਟ, ਫਿਸ਼, ਇਹ ਸਾਰੇ ਜਿਹੜੇ ਆ ਉਹ ਇਨਫਲਾਮੇਸ਼ਨ ਨੂੰ ਬਹੁਤ ਤੇਜ਼ੀ ਦੇ ਨਾਲ ਘਟਾਉਂਦੇ ਨੇ। ਇਸ ਤੋਂ ਇਲਾਵਾ ਨੰਬਰ ਛੇ ਤੇ ਗੱਲ ਕਰੀਏ, ਉਹ ਹੈ ਕਿ ਕੁਝ ਆਯੁਰਵੈਦਿਕ ਹਰਬਲਸ ਜਾਂ ਆਪਾਂ ਵੈਸੇ ਕਹਿ ਦਈਏ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਮਸਾਲੇ ਪਏ ਹੋਏ ਹਨ, ਉਹਨਾਂ ਦੇ ਨਾਲ ਇਲਾਜ ਕਰਨਾ। ਸੋ ਉਸ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਆਉਂਦਾ ਹੈ ਉਹ ਹੈ ਗੋਖਰੂ। ਸੋ ਗੋਖਰੂ ਤੁਹਾਡੀ ਵਾਟਰ ਰਿਟੈਂਸ਼ਨ ਦੀ ਪ੍ਰੋਬਲਮ ਨੂੰ ਖਤਮ ਕਰਨ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਬਹੁਤ ਕਮਾਲ ਦਾ ਜਿਹੜਾ ਇਹ ਨੁਸਖਾ ਹੈਗਾ। ਤੁਸੀਂ ਤ੍ਰਿਫਲਾ ਲੈਣਾ ਸ਼ੁਰੂ ਕਰੋ। ਸੋ ਤੁਸੀਂ ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰ ਰਾਤ ਨੂੰ ਤ੍ਰਿਫਲਾ ਕੋਸੇ ਪਾਣੀ ਨਾਲ ਲੈ ਸਕਦੇ ਹੋ ਤੇ ਇਹ ਤੁਹਾਡਾ ਪੇਟ ਸਾਫ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਤ੍ਰਿਫਲਾ, ਪੇਟ ਸਾਫ਼ ਰਹੇਗਾ, ਇਨਫਲਾਮੇਸ਼ਨ ਨਹੀਂ ਹੋਏਗੀ, ਗੰਦਗੀ ਬਾਹਰ ਨਿਕਲੇਗੀ ਤੇ ਵਾਟਰ ਰਿਟੈਂਸ਼ਨ ਨਹੀਂ ਹੋਏਗੀ। ਇਸ ਤੋਂ ਇਲਾਵਾ ਅਜਵਾਇਣ ਪਾਣੀ, ਸੋ ਅਜਵਾਇਣ ਨੂੰ ਵੀ ਰਾਤ ਨੂੰ ਤੁਸੀਂ ਕਾੜ੍ਹ ਸਕਦੇ ਹੋ ਜਾਂ ਅਰਲੀ ਮਾਰਨਿੰਗ ਤੁਸੀਂ ਕਾੜ੍ਹ ਸਕਦੇ ਹੋ ਤੇ ਇਹ ਵੀ ਤੁਹਾਡੇ ਪੈਰਾਂ ਦੀ ਸਵੈਲਿੰਗ ਨੂੰ, ਤੁਹਾਡੀ ਓਵਰਆਲ ਬਾਡੀ ਦੀ ਸਵੈਲਿੰਗ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ ਤੇ ਤੁਹਾਡੇ ਡਾਈਜੈਸ਼ਨ ਨੂੰ ਬਹੁਤ ਵਧੀਆ ਕਰਦਾ ਹੈ। ਗੰਦਗੀ ਬਾਹਰ ਨਿਕਲੇਗੀ ਤੇ ਤੁਹਾਨੂੰ ਵਾਟਰ ਰਿਟੈਂਸ਼ਨ ਦੀ ਪ੍ਰੋਬਲਮ ਨਹੀਂ ਹੋਏਗੀ, ਖੂਨ ਹਲਕਾ ਰਹੇਗਾ ਤੇ ਖੂਨ ਦਾ ਸਰਕੂਲੇਸ਼ਨ ਜਿਹੜਾ ਦੌਰਾ ਆ ਉਹ ਵਧੀਆ ਰਹੇਗਾ। ਨੰਬਰ ਸੱਤ ਤੇ ਗੱਲ ਕਰੀਏ, ਉਹ ਹੈ ਕੁਝ ਲਾਈਫ ਸਟਾਈਲ ਟਿਪਸ। ਤੁਸੀਂ ਲੰਬੀ ਦੇਰ ਤੱਕ ਚੌਂਕੜੀ ਮਾਰ ਕੇ ਤੁਸੀਂ ਨਹੀਂ ਬਹਿਣਾ ਹੈ। ਚੌਂਕੜੀ ਮਾਰਨ ਦੇ ਨਾਲ ਬਲੱਡ ਸਰਕੂਲੇਸ਼ਨ ਜਿਹੜਾ ਆ ਉਹ ਬਲੌਕ ਹੋ ਜਾਂਦਾ ਹੈ। ਇਸ ਤੋਂ ਇਲਾਵਾ ਪ੍ਰੈਗਨੈਂਸੀ ਦੇ ਵਿੱਚ ਤੁਸੀਂ ਲੈਫਟ ਸਾਈਡ ਨੂੰ ਸੌਣਾ ਹੈ, ਇਸ ਦੇ ਨਾਲ ਬਲੱਡ ਫਲੋ ਤੁਹਾਡਾ ਵਧੀਆ ਰਹਿੰਦਾ ਹੈ। ਇਸ ਤੋਂ ਬਾਅਦ ਤੁਸੀਂ ਵਜ਼ਨ ਘਟਾਓ। ਅਗਰ ਥੋੜ੍ਹਾ ਜਿਹਾ ਵੀ ਤੁਸੀਂ ਆਪਣਾ ਭਾਰ ਘਟਾ ਲੈਂਦੇ ਹੋ, ਇਸ ਦੇ ਨਾਲ ਤੁਹਾਡੀਆਂ ਨਸਾਂ ਨਾੜੀਆਂ ਤੇ ਵਾਧੂ ਪ੍ਰੈਸ਼ਰ ਨਹੀਂ ਪੈਂਦਾ ਹੈ, ਜਿਸ ਦੇ ਨਾਲ ਬਲੱਡ ਸਰਕੂਲੇਸ਼ਨ ਵਧੀਆ ਹੁੰਦਾ ਹੈ। ਬਲੱਡ ਸਰਕੂਲੇਸ਼ਨ ਤੁਹਾਡੇ ਪੈਰਾਂ ਦੇ ਵਿੱਚ, ਲੱਤਾਂ ਦੇ ਵਿੱਚ, ਓਵਰਆਲ ਬਾਡੀ ਦੇ ਵਿੱਚ ਰਹੇਗਾ ਤੇ ਤੁਹਾਡੀ ਬਾਡੀ ਦੇ ਵਿੱਚ ਸੋਜ ਨਹੀਂ ਆਏਗੀ। ਇਸ ਤੋਂ ਇਲਾਵਾ ਤੁਹਾਨੂੰ ਬੀੜੀ, ਸਿਗਰਟ, ਸ਼ਰਾਬ ਦਾ ਸੇਵਨ ਜਿਹੜਾ ਉਹ ਬਹੁਤ ਜ਼ਿਆਦਾ ਅਵੋਇਡ ਕਰਨਾ ਪਏਗਾ। ਰੈਗੂਲਰ ਤੋਂ ਹਟ ਕੇ ਤੁਸੀਂ ਕਦੇ ਕਦਾਈ ਲੈ ਸਕਦੇ ਹੋ ਅਗਰ ਤੁਹਾਡੀ ਬਹੁਤ ਜ਼ਿਆਦਾ ਹੈਬਿਟ ਹੈ, ਸੋ ਕਿਉਂਕਿ ਇਹ ਵੀ ਤੁਹਾਡੇ ਨਸਾਂ ਨਾੜੀਆਂ ਨੂੰ ਵੀਕ ਕਰਦੇ ਆ। ਨੰਬਰ ਅੱਠ ਤੇ ਹੁਣ ਗੱਲ ਕਰੀਏ, ਉਹ ਹੈ ਕਿ ਤੁਸੀਂ ਗਰਮ ਪਾਣੀ ਦੇ ਵਿੱਚ ਆਪਣੇ ਪੈਰ ਭਿਓ ਕੇ ਰੱਖਣੇ ਹੈਗੇ ਆ ਤੇ ਉਸ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਨਮਕ ਆਉਂਦਾ ਹੈ ਜਿਸ ਨੂੰ ਆਪਾਂ ਐਪਸਮ ਸਾਲਟ ਕਹਿੰਦੇ ਹਾਂ, ਤੇ ਇਸ ਦੇ ਵਿੱਚ ਮੈਗਨੀਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਦੇ ਕਰਕੇ ਤੁਹਾਡੀਆਂ ਨਸਾਂ ਨਾੜੀਆਂ ਨੂੰ ਰਿਲੈਕਸ ਕਰਨ ਦਾ ਕੰਮ ਕਰਦਾ ਹੈ। ਤੇ ਤੁਹਾਡੀਆਂ ਪੈਰਾਂ ਦੀਆਂ ਨਸਾਂ ਨਾੜੀਆਂ ਜਦੋਂ ਰਿਲੈਕਸ ਹੋਣਗੀਆਂ, ਉਹਨਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਤੇਜ਼ ਹੋਣ ਲੱਗੇਗਾ। ਅਲਟੀਮੇਟਲੀ ਤੁਹਾਡੇ ਪੈਰਾਂ ਦੇ ਵਿੱਚ ਇਕੱਠਾ ਹੋਇਆ ਜਿਹੜਾ ਬਲੱਡ ਹੈਗਾ ਆ ਉਹ ਉੱਪਰ ਵੱਲ ਨੂੰ ਜਾਣ ਲੱਗੇਗਾ ਤੇ ਜਿਸ ਦੇ ਨਾਲ ਅਲਟੀਮੇਟਲੀ ਪੈਰਾਂ ਦੇ ਵਿੱਚੋਂ ਸੋਜ ਘਟੇਗੀ, ਦਰਦ ਘਟੇਗੀ ਤੇ ਬਹੁਤ ਜਲਦ ਤੁਹਾਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ। ਸੋ ਇਸ ਕਰਕੇ ਜਦੋਂ ਵੀ ਤੁਹਾਨੂੰ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਸੋਜ ਦੇਖਣ ਨੂੰ ਮਿਲੇ ਤਾਂ ਤੁਸੀਂ ਹਰ ਰੋਜ਼ ਪੰਦਰਾਂ ਤੋਂ ਵੀਹ ਮਿੰਟ ਗਰਮ ਪਾਣੀ ਦੇ ਵਿੱਚ ਭਿਓ ਕੇ ਰੱਖ ਲਓ ਪੈਰਾਂ ਨੂੰ, ਤੇ ਇਹ ਤੁਸੀਂ ਹਫਤੇ ਦੇ ਵਿੱਚੋਂ ਐਟ ਲੀਸਟ ਤਿੰਨ ਤੋਂ ਚਾਰ ਦਿਨ ਜ਼ਰੂਰ ਕਰੋ ਤੇ ਇਸ ਦੇ ਨਾਲ ਦੇਖਿਓ ਤੁਹਾਨੂੰ ਕਮਾਲ ਦੇ ਫਾਇਦੇ ਦੇਖਣ ਨੂੰ ਮਿਲਣਗੇ। ਨੰਬਰ ਅੱਠ ਤੇ ਗੱਲ ਕਰੀਏ ਤੇ ਡਾਕਟਰ ਨੂੰ ਤੁਹਾਨੂੰ ਕਦੋਂ ਮਿਲਣਾ ਚਾਹੀਦਾ ਹੈ। ਜਿਹੜਾ ਇਲਾਜ ਦੱਸਿਆ ਹੈ ਉਹ ਬਹੁਤ ਬਹੁਤ ਜ਼ਿਆਦਾ ਪਾਵਰਫੁਲ ਹੈ ਤੇ ਤੁਸੀਂ ਆਪਣਾ ਇਲਾਜ ਘਰ ਬੈਠੇ ਕਰ ਸਕਦੇ ਹੋ। ਲੇਕਿਨ ਅਗਰ ਤੁਹਾਨੂੰ ਪੈਰਾਂ ਦੀ ਸੋਜ ਬਹੁਤ ਲੰਬੇ ਸਮੇਂ ਤੋਂ ਹੈ ਤਾਂ ਤੁਹਾਨੂੰ ਇੱਕਦਮ ਸੋਜ ਆ ਜਾਵੇ ਤੁਹਾਡੇ ਪੈਰ ਦੇ ਵਿੱਚ ਜਾਂ ਲੱਤ ਦੇ ਵਿੱਚ ਤੇ ਉਹ ਰੈੱਡ ਹੋ ਜਾਵੇ ਤੇ ਤੁਹਾਡਾ ਸਾਹ ਬਹੁਤ ਜ਼ਿਆਦਾ ਫੁੱਲਣ ਲੱਗ ਜਾਂਦਾ ਹੈ, ਜਾਂ ਤੁਹਾਡੇ ਚੈਸਟ ਦੇ ਵਿੱਚ, ਮਤਲਬ ਤੁਹਾਡੇ ਛਾਤੀ ਦੇ ਵਿੱਚ ਬਹੁਤ ਤੇਜ਼ ਦਰਦ ਹੈ, ਤੇ ਉਸ ਕੇਸ ਦੇ ਵਿੱਚ ਤੁਹਾਨੂੰ ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ, ਕਿਉਂਕਿ ਇਹ ਡੀ ਵੀ ਟੀ ਦਾ ਕਲੀਅਰ ਕੱਟ ਸਾਈਨ ਹੈ। ਇਸ ਕਰਕੇ ਇਹਨਾਂ ਸਿੰਪਟਮਸ ਨੂੰ ਤੁਹਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇਸ ਤੋਂ ਇਲਾਵਾ ਮੈਂ ਲਾਸਟ ਦੇ ਵਿੱਚ ਤੁਹਾਨੂੰ ਇਹੀ ਕਹਾਂਗੀ ਕਿ ਪੈਰਾਂ ਦੀ ਜਿਹੜੀ ਸਵੈਲਿੰਗ ਹੈ ਕੋਈ ਸਿੰਪਲ ਕਾਸਮੈਟਿਕ ਦਾ ਇਸ ਦਾ ਸੋਲੂਸ਼ਨ ਨਹੀਂ ਹੈ, ਇਹ ਤੁਹਾਡੇ ਲਾਈਫ ਸਟਾਈਲ ਦੇ ਨਾਲ ਹੀ ਠੀਕ ਹੋਵੇਗਾ। ਲੇਕਿਨ ਅਗਰ ਤੁਹਾਨੂੰ ਲੰਬੇ ਸਮੇਂ ਤੋਂ ਹੈ, ਬਹੁਤ ਜ਼ਿਆਦਾ ਰਹਿੰਦੀ ਹੈ ਤੇ ਤੁਸੀਂ ਇਹ ਸਾਰਾ ਕੁਝ ਕਰਕੇ ਵੀ ਦੇਖ ਲਿਆ ਹੈ ਤਾਂ ਵੀ ਤੁਹਾਨੂੰ ਨਹੀਂ ਫਰਕ ਪੈ ਰਿਹਾ ਹੈ, ਤੇ ਉਸ ਕੇਸ ਦੇ ਵਿੱਚ ਹੋ ਸਕਦਾ ਹੈ ਤੁਹਾਡੇ ਲਿਵਰ, ਕਿਡਨੀ ਦੇ ਵਿੱਚ ਜਿਹੜਾ ਆ ਉਹ ਪ੍ਰੋਬਲਮ ਹੋਵੇ। ਇਸ ਲਈ ਜ਼ਰੂਰੀ ਹੈ ਤੁਹਾਨੂੰ ਆਪਣੇ ਟੈਸਟ ਜਿਹੜੇ ਆ ਉਹ ਜਲਦ ਤੋਂ ਜਲਦ ਕਰਵਾ ਲੈਣੇ ਚਾਹੀਦੇ ਹੈ ਤਾਂ ਕਿ ਤੁਹਾਨੂੰ ਲਿਵਰ, ਕਿਡਨੀ ਜਾਂ ਦਿਲ ਦੇ ਸੰਬੰਧਿਤ ਇਸ਼ੂਜ਼ ਨਾ ਹੋਣ, ਜਾਂ ਅਗਰ ਹੋਣ ਵੀ ਤੇ ਤੁਹਾਨੂੰ ਅਰਲੀ ਸਟੇਜ ਤੇ ਪਤਾ ਲੱਗ ਜਾਵੇ ਟੈਸਟਾਂ ਤੋਂ।
ਸੋ ਇਸ ਤੋਂ ਇਲਾਵਾ ਇੱਕ ਦੋ ਚੇਂਜ ਤਾਂ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦਿਓ, ਜਿਵੇਂ ਕਿ ਆਪਣੀ ਡਾਈਟ ਦੇ ਵਿੱਚ ਤੁਸੀਂ ਨਮਕ ਘਟਾ ਸਕਦੇ ਹੋ, ਪਾਣੀ ਦੀ ਮਾਤਰਾ ਦਾ ਧਿਆਨ ਜ਼ਰੂਰ ਰੱਖੋ, ਤੁਸੀਂ ਅਜਵਾਇਣ ਵਾਲਾ ਪਾਣੀ ਪੀਣਾ ਸ਼ੁਰੂ ਕਰ ਸਕਦੇ ਹੋ। ਇਸ ਤੋਂ ਇਲਾਵਾ ਮੂਵਮੈਂਟ ਜਿਹੜੀ ਹੈ, ਤੁਸੀਂ ਲਗਾਤਾਰ ਬੈਠੇ ਨਹੀਂ ਰਹਿਣਾ ਹੈ, ਉੱਠ ਕੇ ਇੱਕ ਘੰਟੇ ਬਾਅਦ ਤੁਸੀਂ ਦੋ ਤਿੰਨ ਮਿੰਟ ਜ਼ਰੂਰ ਚੱਲੋ, ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਏਗਾ। ਇਸ ਤੋਂ ਇਲਾਵਾ ਤੁਸੀਂ ਗਰਮ ਪਾਣੀ ਦੇ ਵਿੱਚ ਪੈਰ ਜ਼ਰੂਰ ਪਾ ਕੇ ਰੱਖਣਾ ਸ਼ੁਰੂ ਕਰੋ ਤੇ ਤੁਹਾਨੂੰ ਬਹੁਤ ਜਲਦ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ। ਇਸ ਕਰਕੇ ਹੈਲਦੀ ਰਹੋ, ਕਿਉਂਕਿ ਸਿਹਤਮੰਦ ਪੈਰ ਹੀ ਤੁਹਾਨੂੰ ਅੱਗੇ ਜਿਹੜੇ ਆ ਉਹ ਲੈ ਜਾਂਦੇ ਹਨ। ਸੋ ਅਗਰ ਤੁਹਾਡੇ ਪੈਰ ਹੀ ਠੀਕ ਨਹੀਂ ਹਨ ਤੇ ਤੁਸੀਂ ਕਿਵੇਂ ਚੱਲੋਗੇ, ਕਿਵੇਂ ਤੁਰੋਗੇ, ਕਿਵੇਂ ਫਿਰੋਗੇ, ਕਿਵੇਂ ਤੁਸੀਂ ਪਤਲੇ ਹੋਵੋਗੇ, ਕਿਵੇਂ ਤੁਸੀਂ ਹੈਲਦੀ ਰਹੋਗੇ? ਇਸ ਲਈ ਜ਼ਰੂਰੀ ਹੈ ਕਿ ਆਪਣੇ ਪੈਰਾਂ ਨੂੰ, ਲੱਤਾਂ ਨੂੰ ਸਟਰੋਂਗ ਬਣਾਉਣਾ। ਸੋ ਇਹ ਸਾਰੇ ਲਾਈਫ ਸਟਾਈਲ ਚੇਂਜ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦਿਓ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।